ਕਰਤ ਨ ਲਾਗੀ ਵਾਰ। ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੈ ਹਜ਼ਾਰ। ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ।
ਵਾਹਿਗੁਰੂ ਸਾਹਿਬ ਜੀਓ। ਦੋਹਰਾ। ਕੁਤਬੋ ਬਾਹਮਣੀ ਥੋ ਕਹਿਤ, ਊਹਾ ਪਿੰਡ ਕੋ ਨਾਮ। ਬਹੁਤ ਬਹੀਰੀਏ ਤੈਂ ਬੜੇ, ਦੇਖ ਸੋ ਵਸਤੇ ਗ੍ਰਾਮ।
ਜੁਗੋਂ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਮੁਕੱਦਸ ਗੋਦ ਦਾ ਆਨੰਦ ਮਾਣ ਰਹੇ ਸਤਿਕਾਰਯੋਗ ਸਤਸੰਗੀ ਜਨੋ, ਮਾਲਕ ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਕੀਤੀ ਹੈ। ਆਪ ਜੀ ਦੇ ਪਾਵਨ ਚਰਨਾਂ 'ਚ ਜੁੜ ਬੈਠਣ ਦਾ ਸੁਭਾਗ ਬਖਸ਼ਿਆ ਹੈ। ਇਹਨਾਂ ਮੁਬਾਰਕ ਘੜੀਆਂ ਦੀ ਸੰਭਾਲ ਕਰਦੇ ਹਾਂ। ਆਓ ਆਪਣਿਆਂ ਪੁਰਖਿਆਂ ਦੇ ਵਡਮੁੱਲੇ ਇਤਿਹਾਸ, ਤਿਨਾਂ ਦੀਆਂ ਸ਼ਹਾਦਤਾਂ ਅਤੇ ਪੰਥ ਨੂੰ ਤੇ ਕੌਮ ਨੂੰ ਤਿਨਾਂ ਦਾ ਸਮਰਪਣ, ਜਿਹੜਾ ਉਹਨਾਂ ਦੇ ਅੰਦਰ ਇਹ ਭਾਵਨਾ ਭਰੀਆਂ ਹੋਈਆਂ ਨੇ, ਉਸ ਇਤਿਹਾਸਕ ਵਾਰਤਾ ਨੂੰ ਪੜ੍ਹਦਿਆਂ ਸੁਣਦਿਆਂ ਅਸੀਂ ਵੀ ਆਪਣਾ ਜੀਵਨ ਉਹਨਾਂ ਮਹਾਨ ਸੂਰਮਿਆਂ, ਯੋਧਿਆਂ ਤੇ ਗੁਰੂ ਦੇ ਲਾਡਲਿਆਂ ਵਰਗਾ ਬਣਾਉਣ ਦਾ ਯਤਨ ਕਰੀਏ। ਕਵੀ ਰਤਨ ਸਿੰਘ ਜੀ ਭੰਗੂ, ਤਿਨਾਂ ਦੇ ਦੁਆਰਾ ਰਚਿਤ ਪ੍ਰਾਚੀਨ ਪੰਥ ਪ੍ਰਕਾਸ਼ ਦੇ ਦੂਸਰੇ ਭਾਗ ਦੀਆਂ ਕਥਾ ਵਿਚਾਰਾਂ ਅਸੀਂ ਸ਼ਰਵਣ ਕਰ ਰਹੇ ਹਾਂ। ਇਸ ਵਕਤ ਕੁੱਪ ਰੋਹੀੜੇ ਦਾ ਜੰਗ ਦਾ ਬਿਰਤਾਂਤ, ਘੱਲੂਘਾਰੇ ਦਾ ਬਿਰਤਾਂਤ ਚੱਲ ਰਿਹਾ ਹੈ। ਘੱਲੂਘਾਰੇ ਦਾ ਅਰਥ ਹੀ ਇਹ ਹੈ, ਜਿੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਮ ਲੋਕਾਈ ਦੇ ਉੱਪਰ ਤਸ਼ੱਦਦ ਢਾਹ ਕੇ, ਉਹਨਾਂ ਦੇ ਉੱਪਰ ਹਮਲਾ ਕਰਕੇ ਔਰ ਉਹਨਾਂ ਨੂੰ ਬੇਰਹਿਮੀ ਦੇ ਨਾਲ ਕਤਲ ਕੀਤਾ ਜਾਵੇ, ਇਹ ਘੱਲੂਘਾਰਾ ਹੈ।
ਇਸ ਵਕਤ ਇੱਥੇ ਘੱਲੂਘਾਰਾ ਵਾਪਰਿਆ। ਇਸ ਘੱਲੂਘਾਰੇ ਦੇ ਅੰਦਰ ਅਬਦਾਲੀ ਨੇ ਵਹੀਰ ਦੇ ਉੱਪਰ ਹਮਲਾ ਕਰਿਆ। ਜੈਨ ਖਾਂ, ਇਹਨੇ ਵੀ ਵਹੀਰ ਤੇ ਹਮਲਾ ਕਰਿਆ। ਮਲੇਰ ਕੋਟਲੇ ਦਿਆਂ ਪਠਾਣਾਂ ਨੇ, ਜਹਾਨ ਖਾਨ ਨੇ, ਲక్ష్ਮੀ ਨਰੈਣ ਖਰੜ ਵਾਲੇ ਨੇ, ਜਿੱਥੇ ਸਿੰਘਾਂ ਦਾ ਇਹਨਾਂ ਨੇ ਆਪਣੇ ਵੱਲੋਂ ਸ਼ਿਕਾਰ ਕਰਨ ਦੀ ਕੋਸ਼ਿਸ਼ ਕੀਤੀ ਹੈ, ਨਾਕਾਮਯਾਬ ਰਹੇ ਤਾਂ ਵਹੀਰ ਦੇ ਦੁਆਲੇ ਹੋ ਗਏ। ਵਹੀਰ 'ਚ ਆਮ ਲੋਕ, ਬਜ਼ੁਰਗ ਮਾਈਆਂ, ਵੱਡੇ ਸਿਆਣੇ, ਛੋਟੇ ਨਿਆਣੇ, ਨੌਜਵਾਨ ਕੁੜੀਆਂ, ਆਮ ਘਰੇਲੂ ਔਰਤਾਂ ਤੇ ਘਰੇਲੂ ਮਰਦ ਸ਼ਾਮਲ ਨੇ, ਜਿਹੜੇ ਨਿਹੱਥੇ ਨੇ, ਜਿਨ੍ਹਾਂ ਦੇ ਕੋਲ ਜੰਗ ਦੇ ਮੈਦਾਨ ਦਾ ਕੋਈ ਤਜਰਬਾ ਨਹੀਂ। ਉਹ ਆਮ ਗੁਰੂ ਨਾਨਕ ਨਾਮ ਲੇਵਾ ਸਿੱਖ ਜਗਤ ਹੈ, ਜੋ ਗੁਰੂ ਨਾਨਕ ਦੀ ਸਿੱਖੀ ਦੇ ਉੱਪਰ ਚੱਲਦਾ ਹੈ। ਇਹਨਾਂ ਨੂੰ ਉਹਨਾਂ ਤੋਂ ਵੀ ਖਤਰਾ ਜਾਪ ਗਿਆ। ਇਹਨਾਂ ਨੇ ਆਪ ਦੇ ਵੱਲੋਂ ਹਜ਼ਾਰਾਂ ਸਿੰਘਾਂ ਸਿੰਘਣੀਆਂ ਨੂੰ ਕਤਲ ਕਰਨ ਦੇ ਮਨਸੂਬੇ